ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਮਾਸਟਰ ਸਲੀਮ ਦੀ। ਤਾਂ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹਕੋਟੀ ਜੀ ਦਾ ਬੀਤੇ ਕੁਝ ਦਿਨ ਪਹਿਲਾਂ ਦੇਹਾਂਤ ਹੋ ਗਿਆ ਸੀ, ਤਾਂ ਅੱਜ ਜਲੰਧਰ ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਰੱਖੀ ਗਈ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਈ ਸਾਰੇ ਵੱਡੇ ਕਲਾਕਾਰ ਪਹੁੰਚੇ। ਸੋ ਖਾਸ ਤੌਰ ਤੇ ਉਹਨਾਂ ਦੇ ਸ਼ਾਗਿਰਦ ਹੰਸ ਰਾਜ ਹੰਸ ਜੀ, ਫਿਰੋਜ਼ ਖਾਨ ਤੋਂ ਲੈ ਕੇ ਮੁਹੰਮਦ ਸਿੱਦੀਕੀ ਦੇ ਨਾਲ ਸੁੱਖੀ ਬਰਾੜ, ਹਰ ਕਿਸੇ ਦੇ ਵੱਲੋਂ ਉਸ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਉਸਤਾਦ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ। ਸੋ ਜਿੱਥੇ ਇੱਕ ਪਾਸੇ ਨਾ ਸਿਰਫ ਪੂਰਨ ਸ਼ਾਹਕੋਟੀ ਜੀ ਦੇ ਪਰਿਵਾਰ ਨੂੰ ਇਸ ਚੀਜ਼ ਦਾ ਦੁੱਖ ਸੀ, ਬਲਕਿ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਇਸ ਗੱਲ ਦਾ ਸੋਗ ਜ਼ਰੂਰ ਹੈ ਕਿ ਹੁਣ ਅਗਲੀ ਪੀੜ੍ਹੀ ਨੂੰ, ਅਗਲੀ ਪੰਜਾਬੀ ਇੰਡਸਟਰੀ ਜੋ ਆਉਣ ਵਾਲੀ ਹੈ, ਉਹਨਾਂ ਨੂੰ ਗਾਇਕੀ ਦਾ ਸੁਰ, ਗਾਇਕੀ ਦਾ ਮੁੱਢ ਕਹਿ ਸਕਦੇ ਹਾਂ ਕਿ ਕਿਸ ਨੂੰ ਕਿਹਾ ਜਾਵੇਗਾ ਤੇ ਕੌਣ ਉਸ ਸੁਰਾਂ ਦੇ ਉੱਤੇ ਰਾਜ ਕਰੇਗਾ, ਕੌਣ ਹੁਣ ਸੁਰਾਂ ਦਾ ਗਿਆਨ ਵੰਡੇਗਾ। ਕਿਉਂਕਿ ਅਕਸਰ ਪੂਰਨ ਸ਼ਾਹਕੋਟੀ ਜੀ ਨੂੰ ਇਹ ਕਿਹਾ ਜਾਂਦਾ ਹੈ ਕਿ ਉਹ ਜਿਹੜੇ ਗਾਇਕੀ ਦੀ ਇੰਡਸਟਰੀ ਨੇ, ਹਾਲਾਂਕਿ ਇੱਕ ਪਾਸੇ ਇਹ ਵੀ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕੀਤਾ ਜਾਂਦਾ ਹੈ ਕਿ ਪੂਰਨ ਸ਼ਾਹਕੋਟੀ ਜੀ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਕਹਿ ਸਕਦੇ ਹਾਂ ਗਾਉਣਾ ਸਿਖਾਇਆ, ਉਹਨਾਂ ਨੂੰ ਅੱਜ ਰੋਜ਼ੀ ਰੋਟੀ ਤੇ ਲਗਾਇਆ। ਸੋ ਜਿੱਥੇ ਇੱਕ ਪਾਸੇ ਉਹਨਾਂ ਕਲਾਕਾਰਾਂ ਦੇ ਵਿੱਚ ਕਲਾਕਾਰਾਂ ਨੇ ਇੱਕ ਚੰਗੀ ਗਾਇਕੀ ਦੇ ਵਿੱਚ ਇੱਕ ਚੰਗਾ ਨਾਮ ਹਾਸਲ ਕੀਤਾ, ਤੇ ਦੂਜੇ ਪਾਸੇ ਇੱਕ ਚੰਗੇ ਮੁਕਾਮ ਦੇ ਨਾਲ ਉਹ ਅੱਜ ਹਰ ਕਿਸੇ ਦੇ ਦਿਲਾਂ ਦੇ ਉੱਤੇ ਰਾਜ ਵੀ ਜ਼ਰੂਰ ਕਰਦੇ ਨੇ। ਪਰ ਅੱਜ ਜਦੋਂ ਪੂਰਨ ਸ਼ਾਹਕੋਟੀ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਤੇ ਉਹਨਾਂ ਦੇ ਜਾਣ ਮਗਰੋਂ ਇਸ ਗੱਲ ਦਾ ਦੁੱਖ ਕਹਿ ਸਕਦੇ ਹਾਂ ਕਿ ਹਰ ਕਿਸੇ ਨੂੰ ਜ਼ਰੂਰ ਹੈ। ਸੋ ਅੱਜ ਅੰਤਿਮ ਅਰਦਾਸ ਦੇ ਮੌਕੇ ਤੇ ਉੱਤੇ ਪੰਜਾਬੀ ਇੰਡਸਟਰੀ ਦੇ ਜਿਹੜੇ ਦਿੱਗਜ ਕਲਾਕਾਰ ਪਹੁੰਚੇ ਨੇ ਤੇ ਉਹਨਾਂ ਦਾ ਇਸ ਅੰਤਿਮ ਅਰਦਾਸ ਦੇ ਮੌਕੇ ਦੇ ਉੱਤੇ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ਼੍ਰੀ ਅਕਾਲ ਜੀ। ਅੱਜ ਉਸਤਾਦ ਜੀ ਜਨਾਬ ਪੂਰਨ ਸ਼ਾਹਕੋਟੀ ਜੀ ਦੇ ਅੰਤਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਮੈਂ ਆਇਆ ਜੀ। ਸਾਰੇ ਆਰਟਿਸਟ ਭਰਾ ਆਏ ਨੇ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ। ਬੜੇ ਦੁੱਖ ਦੀ ਗੱਲ ਹੈ ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ, ਪਰਿਵਾਰ ਵੀ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ, ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ। ਨਹੀਂ ਜੀ, ਉਹਨਾਂ ਨੇ ਇੱਕ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ। ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਹੈ, ਬਹੁਤ ਸਾਰੇ ਕਲਾਕਾਰ ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ। ਇਹ ਇੱਕ ਮਿਸਾਲ ਸੀਗੇ, ਇੱਕ ਯੂਨੀਵਰਸਿਟੀ ਸੀਗੇ ਗੁਰੂ ਜੀ, ਔਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇਗੇ। ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦਾ, ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ। ਪਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ, ਦੁੱਖ ਦਾ ਸਮਾਂ ਹੈ। ਚਲੋ ਮਾਲਕ ਦੀ ਮਰਜ਼ੀ ਹੈ, ਹਰ ਕਿਸੇ ਨਾਲ ਹੈ ਇਹ, ਕਿਸੇ ਇੱਕ ਨਾਲ ਨਹੀਂ। ਪਰਮਾਤਮਾ ਅੱਗੇ ਅਰਦਾਸ, ਦੁਆ, ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਜੋ ਉਹਨਾਂ ਦੀ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਦਾ ਰੱਖਿਆ ਜਾਵੇਗਾ, ਜੋ ਉਹਨਾਂ ਨੇ ਸਿਖਾਇਆ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ, ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ, ਇਹ ਉਹਨਾਂ ਦੀਆਂ ਸਿੱਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ। ਅਸੀਂ ਜਿੰਨੀ ਦੇਰ ਜੀਂਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਜਿੰਦਾ ਰੱਖਾਂਗੇ।
ਉਸਤਾਦ ਪੂਰਨ ਸ਼ਾਹਕੋਟੀ ਸਾਹਿਬ ਆਪਾਂ ਸਾਰੇ ਅ, ਜਾਣੂ ਆ ਕਿ ਪਿਛਲੇ ਦਿਨਾਂ 'ਚ ਫੌਤ ਹੋ ਗਏ ਸੀ, ਮਾਲਕ ਨੂੰ ਪਿਆਰੇ ਹੋ ਗਏ, ਤੇ ਸਾਰੇ ਸੰਗੀਤ ਜਗਤ ਨੂੰ ਅ, ਬਹੁਤ ਦੁੱਖ ਹੋਇਆ ਉਸ ਗੱਲ ਦਾ, ਚਾਹੇ ਉਹ ਕਲਾਕਾਰ ਨੇ, ਚਾਹੇ ਉਹਨਾਂ ਦੇ ਮੁਰੀਦ ਨੇ, ਉਹਨਾਂ ਨੂੰ ਸੁਣਨ ਵਾਲੇ।
ਮਾਈਕ ਤੇ ਕੋਲ।
ਸੋ ਸਾਰਿਆਂ ਨੂੰ ਬਹੁਤ ਅ, ਬਹੁਤ ਜ਼ਿਆਦਾ ਦੁੱਖ ਹੋਇਆ, ਪਰਿਵਾਰ ਨੂੰ ਵੀ ਹੈ, ਸਾਰੇ ਫੈਨਸ ਨੂੰ ਵੀ ਹੈ। ਅੱਜ ਅਸੀਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਪਹੁੰਚੇ ਹਾਂ। ਅੱਜ ਤੋਂ ਬਾਅਦ ਨਾ ਉਹਨਾਂ ਲਈ ਕੋਈ ਅਰਦਾਸ ਨਹੀਂ ਹੋਣੀ, ਇਹ ਅੰਤਮ ਅਰਦਾਸ ਹੈ। ਤੇ ਜਦੋਂ ਬੰਦਾ ਜਿਉਂਦਾ ਹੁੰਦਾ, ਦੁਨਿਆਵੀ ਕੰਮਕਾਰ ਕਰਦਾ ਨਾ, ਉਹ ਆਪਣੇ ਕੰਮਕਾਰ ਲਈ, ਆਪਣੀ ਸਿਹਤ ਜਾਬਲੀ ਲਈ ਕੋਈ ਨਾ ਕੋਈ ਅਰਦਾਸ ਕਰਦੇ ਆ, ਉਹਦੇ ਰਿਸ਼ਤੇਦਾਰ ਹੋਣ, ਉਹਦੇ ਭਾਈ ਬੰਧੂ ਹੋਣ। ਪਰ ਜਦੋਂ ਬੰਦਾ ਫੌਤ ਹੋ ਜਾਂਦਾ, ਮਾਲਕ ਨੂੰ ਪਿਆਰਾ ਹੋ ਜਾਂਦਾ, ਫਿਰ ਇੱਕੋ ਹੀ ਅਰਦਾਸ ਹੁੰਦੀ ਉਹਦੇ ਲਈ। ਅ- ਉਹ ਉਸ ਅੰਤਮ ਅਰਦਾਸ ਦੇ ਵਿੱਚ ਅਸੀਂ ਪਹੁੰਚੇ ਹਾਂ ਸਾਰੇ ਜਣੇ ਇਹ ਦੁਆਵਾਂ ਕਰਨ ਲਈ, ਆ ਵਾਹਿਗੁਰੂ ਦੇ ਅੱਗੇ ਅਰਦਾਸ ਕਰਨ ਲਈ ਕਿ ਮਾਲਕ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਵਾਸ ਦੇਈਂ ਤੇ ਆਵਾਗੌਣ ਦੇ ਚੱਕਰ ਤੋਂ ਬਚਾ। ਇਸ ਅਰਦਾਸ ਵਿੱਚ ਸੱਚੇ ਦਿਲੋਂ ਅਰਦਾਸ ਕਰ। ਬੜੀ ਮਿਹਰਬਾਨੀ।
ਤੇ ਉੱਥੇ ਹੀ ਦੂਜੇ ਪਾਸੇ Jasbir Jassie ਫਿਲਹਾਲ ਸੋਸ਼ਲ ਮੀਡੀਆ ਦੇ ਉੱਤੇ ਦੁਬਾਰਾ ਐਕਟਿਵ ਹੋਏ ਨੇ। ਇਸ ਦੌਰਾਨ Jasbir Jassie ਨੇ ਜ਼ਿਕਰ ਕੀਤਾ ਹੈ ਕਿ ਉਹ ਨਾ ਹੀ ਕਦੇ ਕਿਸੇ ਸਿਆਸਤੀ ਮੁੱਦੇ ਦੇ ਉੱਤੇ ਗੱਲ ਕਰਦੇ ਨਜ਼ਰ ਆਏ ਨੇ ਅੱਜ ਤੱਕ ਤੇ ਨਾ ਹੀ ਕਿਸੇ ਰਾਜਨੀਤਿਕ ਮੁੱਦੇ ਦੇ ਉੱਤੇ, ਪਰ ਇਸ ਵਾਰ ਉਹਨਾਂ ਨੇ ਇੱਕ ਮੁੱਦੇ ਦੇ ਉੱਤੇ ਗੱਲ ਕਰਨੀ ਜ਼ਰੂਰੀ ਦੱਸੀ ਹੈ। ਸੋ ਪਿੱਛੇ ਕੁਝ ਦਿਨ ਪਹਿਲਾਂ Jasbir Jassie ਦੇ ਵੱਲੋਂ ਇੱਕ ਕੀਰਤਨ ਦਰਬਾਰ ਨੂੰ ਲੈ ਕੇ ਜਿਹੜਾ ਹੈ ਉਹ ਮਾਹੌਲ ਭਖਦਾ ਹੋਇਆ ਨਜ਼ਰ ਆਇਆ ਸੀ। ਸੋ ਇਸ ਮੁੱਦੇ ਤੇ ਹੁਣ Jasbir Jassie ਨੇ ਗੱਲਬਾਤ ਕੀਤੀ ਹੈ। ਸੋ ਹੁਣ ਜਿੱਥੇ ਇੱਕ ਪਾਸੇ ਲਾਈਵ ਹੋ ਕੇ Jasbir Jassie ਨੇ ਆਪਣਾ ਪੱਖ ਰੱਖਿਆ ਤੇ ਦੂਜੇ ਪਾਸੇ ਬਹੁਤ ਸਾਰੇ ਕਮੈਂਟਸ ਜਿਹੜੇ ਨੇ Jasbir Jassie ਨੂੰ ਨਜ਼ਰ ਆਏ ਨੇ, ਕੁਝ ਇੱਕ ਪੋਜ਼ਿਟਿਵ ਤੇ ਕੁਝ ਇੱਕ ਨੈਗੇਟਿਵ। ਹਾਲਾਂਕਿ ਇੱਕ ਕਮੈਂਟ ਦਾ ਜ਼ਿਕਰ ਕਰਦੇ ਹੋਏ Jasbir Jassie ਨੇ ਕਿਹਾ ਹੈ ਕਿ ਜਿਹੜਾ ਕਮੈਂਟ ਉਸ ਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਦਿੱਤਾ ਗਿਆ ਹੈ ਤੇ ਉਸ ਕਮੈਂਟ ਨੂੰ ਉਹ ਬਿਲਕੁਲ ਵੀ ਪੋਜ਼ਿਟਿਵ ਤਰੀਕੇ ਦੇ ਨਾਲ ਨਹੀਂ ਲੈ ਰਹੇ, ਕਿਉਂਕਿ ਕਾਰਨ ਇਹ ਹੈ ਕਿਉਂਕਿ ਇਸ ਕਮੈਂਟ ਦੇ ਵਿੱਚ Jasbir Jassie ਨੂੰ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ ਕਿ Jasbir Jassie ਕਿਤੇ ਇਸ ਤਰੀਕੇ ਦੇ ਨਾਲ ਨਾ ਹੋ ਕਿ ਸਿੱਖ ਭਾਈਚਾਰਾ ਛੱਡ ਕੇ ਕ੍ਰਿਸਚਨ ਭਾਈਚਾਰੇ ਨੂੰ ਆਪਣਾ ਅਪਣਾ ਲੈਣ। ਸੋ Jasbir Jassie ਨੇ ਹੁਣ ਇਸ ਕਮੈਂਟ ਦਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਉਹ ਸ਼ੁਰੂ ਤੋਂ ਇਸ ਚੀਜ਼ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਨੇ ਕਿ ਉਹ ਸਿੱਖੀ ਪਰਿਵਾਰ ਦੇ ਵਿੱਚ ਪੈਦਾ ਹੋਏ ਨੇ, ਉਹਨਾਂ ਦੇ ਨਾਂ ਦੇ ਨਾਲ ਸਿੱਖ ਕੌਮ ਦਾ ਕਹਿ ਸਕਦੇ ਹਾਂ ਕਿ ਜ਼ਿਕਰ ਜ਼ਰੂਰ ਹੁੰਦਾ ਹੈ ਤੇ ਕਦੇ ਵੀ ਕਿਸੇ ਚੀਜ਼ ਨੂੰ ਲੈ ਕੇ ਉਹ ਆਪਣੇ ਸਿੱਖੀ ਧਰਮ ਨੂੰ ਨਹੀਂ ਛੱਡਣਗੇ, ਕਿਉਂਕਿ ਬਹੁਤ ਸਾਰੀਆਂ ਕੁਰਬਾਨੀਆਂ ਉਹਨਾਂ ਦੇ ਵੱਡਿਆਂ ਵਡੇਰਿਆਂ ਨੇ ਦਿੱਤੀਆਂ ਨੇ, ਉਹਨਾਂ ਦੇ ਗੁਰੂ ਸਾਹਿਬਾਨਾਂ ਨੇ ਦਿੱਤੀਆਂ ਨੇ। ਸੋ ਉਹਨਾਂ ਸ਼ਹੀਦੀਆਂ ਨੂੰ, ਉਹਨਾਂ ਕੁਰਬਾਨੀਆਂ ਨੂੰ ਉਹ ਕਦੇ ਵੀ ਨਹੀਂ ਭੁੱਲਣਗੇ ਤੇ ਕਦੇ ਵੀ ਕਿਸੇ ਲਾਲਚ ਦੇ ਵਿੱਚ ਆ ਕੇ, ਨਾ ਹੀ ਗੱਡੀਆਂ ਦੇ ਲਾਲਚ ਦੇ ਵਿੱਚ ਤੇ ਨਾ ਹੀ ਪੈਸਿਆਂ ਦੇ ਲਾਲਚ ਲਾਲਚ ਦੇ ਵਿੱਚ ਆ ਕੇ ਕਿਸੇ ਧਰਮ ਨੂੰ ਅਪਣਾਉਣਗੇ। ਸੋ ਉਹਨਾਂ ਨੇ ਖਾਸ ਤੌਰ ਤੇ ਕ੍ਰਿਸਚਨ ਧਰਮ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਉਹ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਨੇ, ਪਰ ਉਹ ਆਪਣਾ ਸਿੱਖੀ ਧਰਮ ਛੱਡ ਕੇ ਕਦੇ ਵੀ ਕਿਸੇ ਹੋਰ ਧਰਮ ਨੂੰ ਨਹੀਂ ਅਪਣਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਦੀ ਵੀ ਧਾਰਮਿਕ ਜਾਂ ਰਾਜਨੀਤਿਕ ਮੁੱਦਿਆਂ ਤੇ ਕਦੀ ਨਹੀਂ ਬੋਲਦਾ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਵਿਚਾਰ ਹੁੰਦੇ ਨੇ, ਹਰੇਕ ਦੀ ਆਪਣੀ ਆਪਣੀ ਰਾਏ ਹੁੰਦੀ ਹੈ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਉਹਨਾਂ ਦੀ ਵੀਡੀਓ ਜਦੋਂ ਮੈਂ ਦੇਖੀ ਤੇ ਮੈਨੂੰ ਲੱਗਿਆ ਕਿ ਮੈਨੂੰ ਵੀ ਬੋਲਣਾ ਚਾਹੀਦਾ। ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ, ਭਾਈ ਸਾਹਿਬ ਨੇ ਸਾਰੀ ਗੱਲ ਆਪਣੇ ਤੇ ਲੈ ਲਈ, ਇਹ ਉਹਨਾਂ ਦਾ ਵੱਡਾਪਣ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇੰਨਾ ਉਪਰਾਲਾ ਕਰ ਰਹੇ, ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਇੰਨਾ ਵੱਡਾ ਉਪਰਾਲਾ ਕਰ ਰਹੇ ਆ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਸੇ ਵੀ ਹਰ ਹੀਲੇ ਵਸੀਲੇ ਉਹ ਲੋਕਾਂ ਨੂੰ ਜੋੜਨਾ ਚਾਹ ਰਹੇ ਆ। ਦੂਸਰਾ, ਮੈਂ ਤਾਂ ਬੋਲਣਾ ਚਾਹ ਰਿਹਾ ਕਿ ਇਹ ਮਸਲਾ ਜਿਹੜਾ ਇਹ ਸਾਡੇ ਸਰਵਉੱਚ ਸਥਾਨ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ। ਉੱਥੋਂ ਦੇ ਜਥੇਦਾਰ ਸਾਹਿਬ ਜਿਹੜੇ ਵੀ, ਕਿਉਂਕਿ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਦੋਂ ਅਹੁਦੇਦਾਰ ਹੋਏਗਾ ਤੇ ਉਹਦੀ ਸਾਨੂੰ ਇੱਜ਼ਤ ਕਰਨੀ ਪਵੇਗੀ, ਕਿਉਂਕਿ ਸਾਡੇ ਕੋਲ ਸਥਾਨ ਹੀ ਇੱਕ ਹੈ, ਸਾਡੇ ਕੋਲ ਦੂਸਰਾ ਕੋਈ ਸਥਾਨ ਹੀ ਨਹੀਂ ਹੈਗਾ ਤੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਉਹਨਾਂ ਨੇ ਜੋ ਵੀ ਬੋਲਿਆ ਮਰਿਆਦਾ ਅਨੁਸਾਰ ਜੋ ਬੋਲਿਆ, ਮਰਿਆਦਾ ਵਾਸਤੇ ਬੋਲਿਆ, ਉਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਪਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਸਾਹਿਬ ਨੇ ਵੀ ਇਹੀ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਨਾ ਕਹੋ ਕਿਸੇ ਨੂੰ। ਜਥੇਦਾਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ, ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ। ਜੇ ਆਪਾਂ ਆਪਣੇ ਘਰ 'ਚ ਲੜਾਈ ਪਾ ਲਈ ਤਾਂ ਜਿਹੜੇ ਵੈਰੀ ਪਹਿਲਾਂ ਹੀ ਅੱਖਾਂ ਟੱਡ ਕੇ ਬੈਠੇ ਹੋਏ ਆ, ਡੇਰਿਆਂ ਵਾਲੇ, ਕਬਰਾਂ ਵਾਲੇ, ਇੱਧਰ ਉੱਧਰ ਸਾਰੇ ਜਿਹੜੇ ਜਿਹੜੇ ਲੋਕ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਨਾ ਹੋਵੇ, ਕਿਸੇ ਤਰੀਕੇ ਨਾਲ ਤੋੜਨਾ ਚਾਹੁੰਦੇ ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਹੋਰ ਸ਼ਹਿ ਮਿਲੇਗੀ। ਸੋ ਮੇਰੀ ਬੇਨਤੀ ਹੈ ਕਿ ਆਪਾਂ ਆਪਣੇ ਘਰ 'ਚ ਲੜਾਈ ਨਾ ਪਾਈਏ। ਜਥੇਦਾਰ ਸਾਹਿਬ ਜੋ ਵੀ ਹੁਕਮ ਕਰਨਗੇ ਆਪਾਂ ਉੱਥੇ ਉਹਨਾਂ ਵਾਸਤੇ ਹਾਜ਼ਰ ਹਾਂ ਹਮੇਸ਼ਾ। ਔਰ ਦੂਸਰਾ, ਕੁਝ ਲੋਕਾਂ ਦੇ ਜਿਹੜੇ ਕਮੈਂਟ ਨੇ ਉਹ ਭਾਵੇਂ ਮੇਰੀ ਫੇਵਰ 'ਚ ਕਮੈਂਟ ਨੇ, ਪਰ ਕੋਈ ਕੋਈ ਕਮੈਂਟ ਜਿਹੜੇ ਆ ਮੇਰੀ ਫੇਵਰ 'ਚ ਹੋਣ ਦੇ ਬਾਵਜੂਦ ਵੀ ਮੈਨੂੰ ਅੱਛੇ ਨਹੀਂ ਲੱਗੇ। ਜਿਵੇਂ ਇੱਕ ਭਾਈ ਸਾਹਿਬ ਨੇ ਲਿਖਿਆ ਕਿ ਜੱਸੀ ਨੂੰ ਰੋਕੋਗੇ ਤੇ ਉਹ ਚਰਚ ਚਲਾ ਜਾਏਗਾ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਂ ਪੰਜਾਬ ਦੇ ਵਿੱਚ ਉੱਥੇ ਪੈਦਾ ਹੋਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਹੈ। ਔਰ ਸਾਡਾ ਇੰਨਾ ਵੱਡਾ ਇਤਿਹਾਸ, ਇੰਨਾ ਵੱਡਾ ਖਜ਼ਾਨਾ ਹੈ, ਤੇ ਮੈਂ ਉਹ ਛੱਡ ਕੇ ਤੇ ਹੋਰ ਧਰਮਾਂ ਦੇ ਪਿੱਛੇ ਤੁਰਿਆ ਫਿਰਾਂ ਜਾਂ ਮੈਂ ਇੱਧਰ ਉੱਧਰ ਹੋਰ ਦਰਾਂ ਦੇ ਉੱਤੇ ਭਟਕਦਾ ਫਿਰਾਂ, ਮੇਰੀ ਬਦਕਿਸਮਤੀ ਹੈ। ਮੈਨੂੰ ਸੱਚੇ ਪਾਤਸ਼ਾਹ ਨੇ ਇੰਨੀ ਸਮਝ ਦਿੱਤੀ ਹੋਈ ਹੈ, ਇੰਨੀ ਪਕਿਆਈ ਦਿੱਤੀ ਹੋਈ ਹੈ ਕਿ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਜੁੜਿਆ ਰਵਾਂਗਾ। ਭਾਵੇਂ ਮੇਰੇ ਕੋਈ ਹਜ਼ਾਰਾਂ ਲੱਖਾਂ ਟੋਟੇ ਕਰਦੇ ਮੇਰੇ ਸਰੀਰ ਦੇ, ਮੈਂ ਤਾਂ ਵੀ ਇਸ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਵਾਂਗਾ, ਭਟਕਾਂਗਾ ਨਹੀਂ। ਇੱਕ ਕਾਰ ਪਿੱਛੇ ਜਾਂ ਮੈਂ ਇੱਕ ਘਰ ਪਿੱਛੇ ਜਾਂ ਮੈਂ ਇੱਕ ਗਾਣੇ ਨੂੰ ਪਾਪੂਲਰ ਕਰਨ ਵਾਸਤੇ, ਸ਼ੋਹਰਤ ਬੁਲੰਦੀਆਂ, ਪੈਸਿਆਂ ਦੇ ਪਿੱਛੇ, ਚਮਤਕਾਰਾਂ ਦੇ ਪਿੱਛੇ ਮੈਂ ਕਦੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਛੱਡਣ ਵਾਲਾ ਨਹੀਂ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖਣ। ਔਰ ਦੂਸਰਾ ਇੱਕ ਹੋਰ ਕਮੈਂਟ ਆਇਆ, ਕਿਸੇ ਨੇ ਮੈਨੂੰ ਕਮੈਂਟ ਕੀਤਾ ਕਿ ਜੱਸੀ ਤੂੰ ਕਬਰਾਂ ਦੇ ਪਿੱਛੇ ਬੋਲ ਕੇ ਕੀ ਮੁੱਲ ਪਿਆ ਤੇਰਾ? ਮੈਂ ਉਹਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਮੁੱਲ ਪਾਉਣ ਵਾਸਤੇ ਕਬਰਾਂ ਦੇ ਪਿੱਛੇ ਨਹੀਂ ਬੋਲਦਾ, ਕਿਉਂਕਿ ਮੈਨੂੰ ਇਸ ਅਮੀਰ ਖਜ਼ਾਨੇ ਦੀ ਪਹਿਚਾਣ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਚਾਣ ਹੈ, ਸਿੱਖੀ ਇਤਿਹਾਸ ਦੀ ਪਹਿਚਾਣ ਹੈ, ਕਿਰਦਾਰ ਦੀ ਪਹਿਚਾਣ ਹੈ, ਮੁਹੱਬਤ ਪਿਆਰ ਦੀ ਪਹਿਚਾਣ ਹੈ। ਤਾਂ ਕਰਕੇ ਮੈਂ ਉਹਨਾਂ ਕਬਰਾਂ ਦੇ ਖਿਲਾਫ ਬੋਲਦਾ, ਕਿਉਂਕਿ ਉੱਥੇ ਕੁਝ ਵੀ ਨਹੀਂ ਹੈ, ਉਹ ਉਹਨਾਂ ਦਾ ਕੋਈ ਇਤਿਹਾਸ ਨਹੀਂ ਹੈ, ਉਹਨਾਂ ਦਾ ਕੋਈ ਵੀ ਵਜੂਦ ਨਹੀਂ ਹੈ। ਸਾਡੇ ਕੋਲ ਐਡਾ ਵੱਡਾ ਖਜ਼ਾਨਾ ਆ, ਮੈਂ ਆਪਣਾ ਤੇ ਮੁੱਲ ਕੀ ਪਾਉਣਾ, ਮੈਂ ਇਹ ਜਾਣਦਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਲ ਹੈ। ਜਦੋਂ ਅਸੀਂ ਉਹਨਾਂ ਦੇ ਪਿੱਛੇ ਤੁਰਦੇ ਹਾਂ, ਜਦੋਂ ਉਹਨਾਂ ਦੇ ਪਿੱਛੇ ਲੱਗਦੇ ਹਾਂ, ਉਸ ਪਾਥ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਈ, ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇ ਕੋਈ। ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤੇ ਮੁੱਲ ਇਸ ਚੀਜ਼ ਦਾ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਮੁੱਲ ਇਸ ਚੀਜ਼ ਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁੱਲ ਹੈ। ਸਾਡਾ ਤਾਂ ਕੀ ਮੁੱਲ ਪੈਣਾ ਸਾਡਾ। ਸੋ ਮੇਰੀ ਬੇਨਤੀ ਇਹੀ ਹੈ ਕਿ ਮੇਰੇ ਕੋਲ ਬਹੁਤ ਵੱਡਾ ਖਜ਼ਾਨਾ ਹੈ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਸਾਰੇ ਆਪਾਂ ਇਕੱਠੇ ਹੋਈਏ, ਸਾਡੇ ਕੋਲ ਇਹ ਜਿਹੜਾ ਖਜ਼ਾਨਾ ਹੈ ਇਹ ਲੋਕਾਂ ਤੱਕ ਲੈ ਕੇ ਜਾਈਏ। ਲੋਕੀ ਇਸ ਨੂੰ ਜਾਣਨਾ ਚਾਹੁੰਦੇ ਨੇ, ਚਾਹੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਕੋਈ ਜੈਨੀ ਹੈ, ਕੋਈ ਬੋਧੀ ਹੈ, ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਅੱਖਾਂ ਟੱਡ ਕੇ ਬੈਠੇ ਹੋਏ ਹੈ, ਉਹ ਨੀਝਾਂ ਲਾ ਕੇ ਬੈਠੇ ਹੋਏ ਆ ਕਿ ਅਸੀਂ ਕਿਸੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਚ ਆ ਜਾਈਏ। ਤੇ ਆਓ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ, ਉਹਨਾਂ ਤੱਕ ਅਸੀਂ ਇਹ ਸੰਦੇਸ਼ ਪਹੁੰਚਾ ਦਈਏ। ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਉਹਨਾਂ ਨੂੰ ਉਪਦੇਸ਼ ਦੇ ਸਕੀਏ, ਪਰ ਉਹਨਾਂ ਨੂੰ ਸੰਦੇਸ਼ ਪਹੁੰਚਾ ਦਈਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਐਡਾ ਵੱਡਾ ਅਮੀਰ ਖਜ਼ਾਨਾ ਹੈ ਤੇ ਇਹਦੇ ਵਿੱਚੋਂ ਤੁਸੀਂ ਵੀ ਆਪਣੀਆਂ ਝੋਲੀਆਂ ਭਰ ਸਕਦੇ ਹੋ, ਚਾਹੇ ਉਹ ਸਪਿਰਚੁਅਲੀ ਹੋਣ, ਚਾਹੇ ਉਹ ਮੈਂਟਲੀ ਹੋਣ, ਚਾਹੇ ਉਹ ਸਾਈਕੋਲੋਜੀਕਲੀ ਹੋਣ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਨੂੰ, ਆਪਣੇ ਤਨ ਨੂੰ, ਆਪਣੇ ਪਾਥ ਨੂੰ ਪਵਿੱਤਰ ਪਾਕ ਕਰ ਸਕਦੇ ਹੋ। Thank you so much. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਤੇ ਉੱਥੇ ਹੀ ਦੂਜੇ ਪਾਸੇ ਸਿੰਘਾਂ ਨੇ ਹੁਣ ਆਵਾਰਾ ਕੁੱਤਿਆਂ ਦੇ ਉੱਤੇ ਕਹਿ ਸਕਦੇ ਹਾਂ ਕਿ ਜ਼ਰੂਰ ਨਾਰਾਜ਼ਗੀ ਜਤਾਈ ਹੈ। ਜੀ ਬਿਲਕੁਲ, ਜਿੱਥੇ ਇੱਕ ਪਾਸੇ ਉਹਨਾਂ ਨੇ ਉਹਨਾਂ ਦਾ ਧਿਆਨ ਰੱਖਦੇ ਹੋਏ ਹਰ ਕਿਸੇ ਨੂੰ ਅਪੀਲ ਕੀਤੀ ਹੈ ਕਿ ਤੁਹਾਨੂੰ ਇਸ ਮੌਸਮ ਦੇ ਵਿੱਚ, ਇਸ ਸਰਦੀ ਰੁੱਤ ਦੇ ਵਿੱਚ ਕੁੱਤਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਖਾਸ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਇੱਕ ਥਾਂ ਬਣਾਈ ਜਾਵੇ ਤਾਂ ਕਿ ਉਹ ਉੱਥੇ ਠੰਡ ਤੋਂ ਬਚ ਸਕਣ ਜਾਂ ਠੰਡ ਤੋਂ ਉਹਨਾਂ ਤੋਂ ਬਚਾ ਰਵੇ। ਸੋ ਇਸ ਚੀਜ਼ ਦੀ ਅਪੀਲ ਸਿੰਘਾਂ ਦੇ ਵੱਲੋਂ ਕੀਤੀ ਗਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਅਕਸਰ ਸਿੰਘਾਂ ਦੇ ਵੱਲੋਂ ਪੰਜਾਬ ਦਾ ਕੋਈ ਵੀ ਮੁੱਦਾ ਹੋਵੇ, ਉਸ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਈ ਜਾਂਦੀ ਹੈ, ਉਸ ਨੂੰ ਜ਼ਰੂਰ ਉੱਚਾ ਚੱਕਿਆ ਜਾਂਦਾ ਹੈ। ਤੇ ਉਸੇ ਦੇ ਵਿਚਕਾਰ ਸਿੰਘਾਂ ਦੇ ਵੱਲੋਂ ਜੋ ਨਵੀਂ ਅਪੀਲ ਕੀਤੀ ਗਈ ਹੈ, ਆਓ ਨਜ਼ਰ ਮਾਰਦੇ ਹਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰਾਮ ਰਾਮ ਜੀ। ਆ ਇੱਕ ਬੇਨਤੀ ਕਰਨੀ ਹੈ ਜੀ ਤੁਹਾਨੂੰ ਸਾਰਿਆਂ ਨੂੰ। ਸੋ ਐਦਾਂ ਹੈ ਕਿ ਗੱਲ ਕਿ ਠੰਡ ਹੋ ਗਈ ਜ਼ਿਆਦਾ, ਤੁਸੀਂ ਚਾਹੇ ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ, ਗਲੀ ਮਹੱਲਾ ਜੋ ਵੀ ਆ ਤੁਹਾਡੇ ਉੱਥੇ ਸਟਰੀਟ ਡੌਗ ਵੀ ਹੋਣਗੇ, ਉਹਨਾਂ ਨੂੰ ਤੁਸੀਂ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਦਿਓ। ਤੇ ਜੇ ਕੋਈ ਕੰਬਲ ਖੇਸੀ ਪਿਆ ਤੁਹਾਡੇ ਕੋਲ ਪੁਰਾਣਾ ਘਰ ਦਾ, ਜਿਹੜਾ ਨਹੀਂ ਕੋਈ ਯੂਜ਼ ਕਰਦਾ ਜਾਂ ਮਤਲਬ ਨਹੀਂ ਯੂਜ਼ ਕਰਨਾ ਚਾਹੁੰਦਾ ਕੋਈ, ਤਾਂ ਪਲੀਜ਼ ਉਹਨਾਂ ਨੂੰ ਛੋਟਾ ਜਿਹਾ ਇੱਕ ਬਿਸਤਰਾ ਬਣਾ ਕੇ ਦੇ ਦਿਓ, ਤਾਂ ਜੋ ਉਹ ਰਾਤ ਨੂੰ ਥੋੜ੍ਹਾ ਜਿਹਾ ਸਾਡੇ ਵਾਂਗੂ ਅਸੀਂ ਤਾਂ ਪੈ ਜਾਂਦੇ ਹਾਂ ਰਜਾਈਆਂ ਲੈ ਕੇ, ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਠੰਡ ਹੁੰਦੀ ਆ, ਉਹਨਾਂ ਦੇ ਛੋਟੇ ਛੋਟੇ ਜਵਾਕ ਹੁੰਦੇ ਨੇ ਯਾਰ, ਮੈਂ ਦੇਖੇ ਆ ਕਤੂਰੇ ਵਿਚਾਰੇ। ਤਾਂ ਮੇਰਾ ਵੀਰ ਧਿਆਨ ਰੱਖੋ, ਜਿੰਨਾ ਕੁ ਵੀ ਹੋ ਸਕੇ ਕਰ ਸਕਦੇ ਆ ਤੁਸੀਂ। ਹੱਥ ਪੈਰ ਚੱਲਦੇ ਹੱਲੇ ਤੁਹਾਡੇ, ਕਿਤੇ ਨਹੀਂ ਸਾਲੇ ਮਰ ਗਏ ਦੁਨੀਆ ਤੇ। ਲੋਕਾਂ ਨੂੰ ਦੇਖ ਦੇਖ ਕੇ ਗਾਲਾਂ ਹੀ ਕੱਢੀ ਜਾਂਦੇ ਆ। ਚੰਗਾ ਕੰਮ ਵੀ ਕਰ ਲਿਆ ਕਰੋ ਮੇਰਾ ਵੀਰ, ਜ਼ਰੂਰ ਧਿਆਨ ਰੱਖਿਓ ਮੇਰਾ ਵੀਰ। ਕਿਤੇ ਵੀ ਕੁਛ ਵੀ ਕੋਈ ਸਟਰੀਟ ਡੌਗ ਰਹਿੰਦਾ ਤੁਹਾਡੇ ਗਲੀ ਮੁਹੱਲੇ 'ਚ, ਉਹਦੇ ਲਈ ਛੋਟਾ ਮੋਟਾ ਬਿਸਤਰਾ ਬਣਾ ਦਿਓ ਜਾਂ ਸ਼ੈਲਟਰ ਬਣਾ ਦਿਓ, ਕੁਛ ਵੀ ਬਣਾ ਦਿਓ।
ਤੇ ਉੱਥੇ ਦੂਜੇ ਪਾਸੇ ਕੰਵਰ ਗਰੇਵਾਲ ਦੀ ਟੀਮ ਦੇ ਵੱਲੋਂ ਫਿਲਹਾਲ ਜੋ ਜੈਮਿੰਗ ਸੈਸ਼ਨ ਕੰਵਰ ਦੇ ਵੱਲੋਂ ਲਗਾਇਆ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਲਗਾਇਆ ਜਾ ਰਿਹਾ, ਉਸ ਦੀਆਂ ਸਟੋਰੀਜ਼ ਅਪਲੋਡ ਕਰਕੇ ਜ਼ਰੂਰ ਸਾਰਿਆਂ ਨੂੰ ਇੰਜੋਇਮੈਂਟ ਕਹਿ ਸਕਦੇ ਹਾਂ ਕਰਵਾਈ ਜਾ ਰਹੀ ਹੈ। ਜੀ ਬਿਲਕੁਲ, ਇਸ ਜੈਮਿੰਗ ਸੈਸ਼ਨ ਦੇ ਵਿੱਚ ਕੰਵਰ ਗਰੇਵਾਲ ਨੇ ਬਹੁਤ ਸਾਰੇ ਗੀਤ ਗਾਏ ਨੇ ਜੋ ਅਕਸਰ ਆਪਣੇ ਲਾਈਵ ਸ਼ੋਜ਼ ਦੇ ਵਿੱਚ ਗਾਉਂਦੇ ਨੇ। ਜਿਨ੍ਹਾਂ ਗੀਤਾਂ ਕਰਕੇ ਕੰਵਰ ਗਰੇਵਾਲ ਦੇ ਲਾਈਵ ਸ਼ੋਜ਼ ਲਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਉਹਨਾਂ ਗੀਤਾਂ ਨੂੰ ਜੈਮਿੰਗ ਸੈਸ਼ਨ ਦੇ ਵਿੱਚ ਕੰਵਰ ਗਰੇਵਾਲ ਦੇ ਵੱਲੋਂ ਆਪਣੀ ਟੀਮ ਦੇ ਨਾਲ ਗਾਇਆ ਗਿਆ। ਸੋ ਕਿਸ ਤਰੀਕੇ ਦੇ ਨਾਲ ਟੀਮ ਦੇ ਨਾਲ ਮੈਚ ਕਰਕੇ, ਕਿਸ ਤਰੀਕੇ ਦੇ ਨਾਲ ਇਹਨਾਂ ਸਾਰਿਆਂ ਦੇ ਵੱਲੋਂ ਇੱਕ ਕੀਮਤੀ ਸਮਾਂ ਕੱਢ ਕੇ ਰਿਹਰਸਲ ਕੀਤੀ ਜਾ ਰਹੀ ਹੈ, ਸੋ ਆਓ ਵੇਖਦੇ ਹਾਂ।
ਗੁਣ ਗਾਉਂਗੀ ਵੇ, ਗੁਣ ਗਾਉਂਗੀ, ਗਾਉਂਗੀ ਵੇ, ਗਾਉਂਗੀ, ਭਰੂੰਗੀ ਦਮ ਤੇਰੇ, ਗਾਉਂਗੀ ਭਰੂੰਗੀ ਦਮ ਤੇਰੇ ਵੇ ਟਿਕਟਾਂ ਦੋ ਲੈ ਲਈ।
ਆਜਾ ਬਾਬਾ, ਆਜਾ ਬਾਬਾ, ਵਾਜਾ ਲੈਂਦੀ ਮਾਰਦੀ। ਆਜਾ ਬਾਬਾ, ਆਜਾ ਬਾਬਾ, ਵਾਜਾ ਲੈਂਦੀ ਮਾਰਦੀ। ਇੱਧਰ ਦੀ ਛੱਡ ਗੱਲ, ਦੱਸ ਉਸ ਪਾਰ ਦੀ। ਇੱਧਰ ਦੀ ਛੱਡ ਗੱਲ, ਦੱਸ ਉਸ ਪਾਰ ਦੀ। ਆਜਾ ਬਾਬਾ, ਆਜਾ ਬਾਬਾ, ਵਾਜਾ ਲੈਂਦੀ ਮਾਰਦੀ। ਇੱਧਰ ਦੀ ਛੱਡ ਗੱਲ, ਦੱਸ ਉਸ ਪਾਰ ਦੀ। ਬੱਚਾ ਗੱਲ ਮੁੱਕਣੀ ਵੇ, ਮੁੱਕਣੀ, ਮੁੱਕਣੀ ਵੇ, ਮੁੱਕਣੀ, ਮੁੱਕਣੀ ਆ ਕੇ ਘਰੇ ਤੇਰੇ, ਮੁੱਕਣੀ ਆ ਕੇ ਘਰੇ ਤੇਰੇ, ਤੈਨੂੰ ਬੋਲ ਨਹੀਂ।
ਸੋ ਨਵੇਂ ਸਾਲ ਦੇ ਮੌਕੇ ਦੇ ਉੱਤੇ ਬਹੁਤ ਸਾਰੀਆਂ ਜੋੜੀਆਂ ਨੇ ਜੋ ਇੱਕ ਦੂਜੇ ਨੂੰ ਸਰਪ੍ਰਾਈਜ਼ ਦੇ ਰਹੀਆਂ ਨੇ, ਕਈ ਤਰ੍ਹਾਂ ਦੇ ਗਿਫਟਸ ਪਲਾਨ ਕੀਤੇ ਜਾ ਰਹੇ ਨੇ। ਇਸੇ ਦੇ ਵਿਚਕਾਰ ਹੁਣ ਖੁਦਾ ਬਖਸ਼ ਨੂੰ ਉਹਨਾਂ ਦੇ ਪਤਨੀ ਦੇ ਵੱਲੋਂ ਇੱਕ ਬਹੁਤ ਖੂਬਸੂਰਤ ਗਿਫਟ ਮਿਲਿਆ ਹੈ। ਸੋ ਇਸ ਗਿਫਟ ਦੇ ਵਿੱਚ ਪਿਆਨੋ ਉਹਨਾਂ ਨੇ ਦਿੱਤਾ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਖੁਦਾ ਬਖਸ਼ ਦਾ ਬੀਤੇ ਕੁਝ ਸਮੇਂ ਪਹਿਲਾਂ ਵਿਆਹ ਵਿਆਹ ਹੋਇਆ ਸੀ। ਸੋ ਹੁਣ ਨਵਾਂ ਸਾਲ ਖੁਦਾ ਬਖਸ਼ ਦਾ ਪਹਿਲਾ ਹੈ ਆਪਣੀ ਪਤਨੀ ਦੇ ਨਾਲ। ਸੋ ਨਵੇਂ ਸਾਲ ਦੇ ਮੌਕੇ ਦੇ ਉੱਤੇ ਉਹਨਾਂ ਦੀ ਪਤਨੀ ਦੇ ਵੱਲੋਂ ਇੱਕ ਖੂਬਸੂਰਤ ਤੋਹਫਾ ਦਿੱਤਾ ਗਿਆ ਹੈ। ਸੋ ਤੋਹਫੇ ਦੇ ਨਾਲ ਖੁਦਾ ਬਖਸ਼ ਦਾ ਕੀ ਕੁਝ ਕਹਿਣਾ ਹੈ, ਆਓ ਵੇਖਦੇ ਹਾਂ।
मैं पता नहीं क्या लेके आई अनु आज मेरे लिए। मुझे बोले न्यू ईयर का गिफ्ट है। इतने गिफ्ट दे दिए, मैं भी देना कुछ ना, पता नहीं लगता क्या दूं क्या दूं। देख रहे की है हुण है क्या ये?
Surprise.
हाँ, ओके, ये है कुछ भाई। ओके, ਉਹਦੇ ਵਾਂਗੂ ਗਾਇਸ ਹੋ ਨਹੀਂ ਕਰਤੇ ਬਲੌਗ ਵਾਲੇ guys. Oh my God, I love you so much. Oh shit, look guys, oh my keyboard little. Wow, I really like it, I love you. इतना बड़ा संगीत गिफ्ट दिया आपने अनु। I I love it, I love you so much. यार ਇਦਾਂ ਕਿਦਾਂ? How did you know that? Oh my God. ਲਓ ਜੀ, ਹੁਣ ਲੱਗਣਗੀਆਂ ਮਹਿਫਲਾਂ ਘਰਾਂ 'ਚ। Oh, stand also there.
ਸੋ ਜਿੱਥੇ ਇੱਕ ਪਾਸੇ ਵੈਡਿੰਗ ਸੀਜ਼ਨ ਜਾਰੀ ਹੈ, ਵੈਡਿੰਗ ਸੀਜ਼ਨ ਦੇ ਵਿੱਚ ਹਰ ਕਿਸੇ ਦੇ ਵੱਲੋਂ, ਇੰਡਸਟਰੀ ਦੇ ਚਿਹਰੇ ਦੇ ਵੱਲੋਂ ਰੌਣਕਾਂ ਲਾਈਆਂ ਜਾ ਰਹੀਆਂ ਨੇ, ਆਪਣੀ ਹਾਜ਼ਰੀ ਲਵਾਈ ਜਾ ਰਹੀ ਹੈ, ਹਰ ਕਿਸੇ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਇਆ ਜਾ ਰਿਹਾ ਹੈ। ਸੋ ਦੂਜੇ ਕਹਿ ਸਕਦੇ ਹਾਂ ਕਿ ਅਫਸਾਨਾ ਖਾਨ ਦੇ ਵੱਲੋਂ ਵੀ ਲਗਾਤਾਰ ਜਿੱਥੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਖੂਬ ਰੌਣਕਾਂ ਲਾਈਆਂ ਨੇ, ਤੇ ਦੂਜੇ ਪਾਸੇ ਲਾਈਵ ਸ਼ੋਜ਼ ਦੇ ਵਿੱਚ ਧੜਾ ਧੜ ਆਪਣੇ ਗੀਤਾਂ ਦੇ ਨਾਲ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਿਆ ਗਿਆ। ਸੋ ਇਸੇ ਦੇ ਵਿਚਕਾਰ ਅਫਸਾਨਾ ਖਾਨ ਨੇ ਨਵਾਂ ਲਾਈਵ ਸ਼ੋਅ ਗੁੜਗਾਉਂ ਦੇ ਵਿੱਚ ਲਾਇਆ। ਸੋ ਗੁੜਗਾਉਂ ਤੋਂ ਬਹੁਤ ਖੂਬਸੂਰਤ ਝਲਕੀਆਂ ਅਫਸਾਨਾ ਖਾਨ ਦੇ ਇਸ ਲਾਈਵ ਸ਼ੋਅ ਦੀਆਂ ਸਾਹਮਣੇ ਆਈਆਂ ਨੇ, ਜੋ ਖੁਦ ਉਹਨਾਂ ਦੀ ਟੀਮ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਆਓ ਵੇਖਦੇ ਹਾਂ ਗੁੜਗਾਉਂ ਤੋਂ ਅਫਸਾਨਾ ਖਾਨ ਦਾ ਖੂਬਸੂਰਤ ਲਾਈਵ ਸ਼ੋਅ।
ऐसे हंसते रहो, हंसाते रहो, जोर जोर से छलांगे जो लगा रहे हो ना, आप ऐसे ऐसे लगाते रहो। क्या बात। अखियां में ऐसा डाला, कजरे ने ले मेरी जान। आज के आ जाओ। कजरा मोहब्बत वाला, अखियां में ऐसा डाला,
ਸੋ ਹਾਲ ਹੀ ਦੇ ਵਿੱਚ ਰਣਜੀਤ ਬਾਵਾ ਦੀ ਇੱਕ ਐਲਬਮ ਰਿਲੀਜ਼ ਹੋਈ ਸੀ, ਜਿਸ ਨੂੰ ਢੇਰ ਸਾਰਾ ਪਿਆਰ ਮਿਲ ਰਿਹਾ। ਸੋ ਇੱਕ ਨਵੇਂ ਟਰੈਕ ਦੇ ਨਾਲ ਰਣਜੀਤ ਬਾਵਾ ਫੇਰ ਹਾਜ਼ਰ ਹੋਣ ਵਾਲੇ ਨੇ। ਹਾਲਾਂਕਿ ਦੋ ਹਜ਼ਾਰ ਛੱਬੀ ਦੇ ਵਿੱਚ ਉਹਨਾਂ ਦਾ ਇਹ ਗੀਤ ਰਿਲੀਜ਼ ਹੋਵੇਗਾ। ਸੋ ਇਸ ਗੀਤ ਦੇ ਨਾਲ ਬਹੁਤ ਸਾਰੀਆਂ ਯਾਦਾਂ ਰਣਜੀਤ ਬਾਵਾ ਦੀਆਂ ਜੁੜੀਆਂ ਹੋਈਆਂ ਨੇ। ਹਾਲਾਂਕਿ ਸਰੋਂ ਦੇ ਸਾਗ ਦੇ ਖੇਤ ਦੇ ਵਿੱਚ ਖੜ ਕੇ ਰਣਜੀਤ ਬਾਵਾ ਦੇ ਵੱਲੋਂ ਇਸ ਚੀਜ਼ ਦੀ ਅਪੀਲ ਕੀਤੀ ਗਈ ਹੈ ਕਿ ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਇਸ ਗੀਤ ਨੂੰ ਬਣਾਇਆ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਗੀਤ ਬਹੁਤ ਪਸੰਦ ਆਵੇਗਾ। ਸੋ ਖੂਬਸੂਰਤ ਯਾਦ ਦੇ ਨਾਲ ਰਣਜੀਤ ਬਾਵਾ ਨੇ ਜੋ ਇਸ ਗੀਤ ਦੇ ਨਾਲ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ। ਅਸੀਂ ਗਾਣਾ ਸ਼ੂਟ ਕਰ ਰਹੇ ਹਾਂ, ਸਾਡਾ ਬਹੁਤ ਬਹੁਤ ਪਿਆਰਾ ਗਾਣਾ ਹੈ। ਜਿੰਨਾ ਪਿਆਰਾ ਤੁਸੀਂ ਪਿੱਛੇ ਪੰਜਾਬ ਦੇਖ ਰਹੇ ਨਾ, ਇੰਨਾ ਹੀ ਖੂਬਸੂਰਤ ਗਾਣਾ ਆ, ਇੰਨਾ ਹੀ ਖੂਬਸੂਰਤ, ਇਸ ਤੋਂ ਖੂਬਸੂਰਤ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਪੰਜਾਬ ਤੋਂ ਸੋਹਣੀ ਤਾਂ ਕੋਈ ਚੀਜ਼ ਹੀ ਨਹੀਂ ਹੈਗੀ ਦੁਨੀਆ ਤੇ। ਗਾਣਾ ਵੀ ਸਾਡਾ ਬੜਾ ਸੋਹਣਾ ਹੈ। ਜਿਉਂਦੇ ਵਸਦੇ ਰਹੋ। ਦੋ ਹਜ਼ਾਰ ਛੱਬੀ ਦਾ ਪਹਿਲਾ ਗਾਣਾ ਅਸੀਂ ਤੁਹਾਨੂੰ ਜਲਦੀ ਦਵਾਂਗੇ, ਪਹਿਲੇ ਹਫ਼ਤੇ ਜਨਵਰੀ ਦੇ। ਜਿਉਂਦੇ ਰਹੋ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.